ਅੱਜ ਸਿੱਖ ਪੰਥ ਦਾ ਧਿਆਨ ਇਸ ਪਾਸੇ ਵੀ ਲੱਗਿਆ ਹੋਇਆ ਹੈ ਕਿ ਜੋ ਕੁਝ ਜਥੇਬੰਦੀਆਂ ਆਪਣੇ ਆਪ ਨੂੰ ਜੋ ਪੰਥਕ ਜਥੇਬੰਦੀਆਂ ਕਹਾਉਂਦੀਆਂ ਨੇ, ਉਹ Sarbat Khalsa ਬੁਲਾਉਣ ਦੀ ਗੱਲ ਕਰ ਰਹੀਆਂ ਨੇ। Sarbat Khalsa ਕੇਵਲ ਤੇ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਮੌਜੂਦਾ ਜਥੇਦਾਰ ਸਾਹਿਬਾਨ ਹੋਣ, ਉਹੀ ਬੁਲਾ ਸਕਦੇ ਨੇ ਜਾਂ ਉਹਨਾਂ ਦੀ ਆਗਿਆ ਦੇ ਨਾਲ ਕੋਈ ਬੁਲਾ ਸਕਦਾ ਹੈ। ਅਗਰ ਜੇ ਕਿਸੇ ਨੇ ਆਪਣੇ ਆਪ ਇਸ ਤਰ੍ਹਾਂ ਦੀ ਆਪ ਹੁਦਰੀ ਕਾਰਵਾਈ ਕੀਤੀ, Sarbat Khalsa ਬੁਲਾਉਣ ਦਾ ਯਤਨ ਕੀਤਾ, ਤੇ ਉਹਦੇ ਨਤੀਜੇ ਬਹੁਤ ਹੀ ਸੰਗਤਾਂ ਦੇ ਸਾਹਮਣੇ ਮਾੜੇ ਆਏ ਨੇ। ਇਸ ਕਰਕੇ ਇਹ ਵੀ ਜੋ ਕੁਝ ਕੀਤਾ ਜਾ ਰਿਹਾ ਹੈ, ਇਹਦੇ ਨਾਲ ਪੰਥ ਦੀ ਭਲਾਈ ਨਹੀਂ, ਸਗੋਂ ਪੰਥ ਦੇ ਵਿੱਚ ਇੱਕ ਬਹੁਤ ਵੱਡਾ ਵਿਖਾਦ ਪੈਦਾ ਹੋਣ ਦਾ ਡਰ ਹੈ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਉਹਨਾਂ ਵੀਰਾਂ ਨੂੰ ਵੀ ਕਿ ਇਸ Sarbat Khalsa ਨੂੰ ਤਿਆਗ ਕੇ ਜਿਹੜੇ ਅੱਜ ਪੰਥ ਦੇ ਸਾਹਮਣੇ ਚੁਣੌਤੀਆਂ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਥਾਂ ਥਾਂ ਦੇ ਉੱਤੇ ਬੇਅਦਬੀ ਹੋ ਰਹੀ ਹੈ, ਜੋ ਏਜੰਸੀਆਂ ਕਰਵਾ ਰਹੀਆਂ ਨੇ, ਉਹਨਾਂ ਏਜੰਸੀਆਂ ਨੂੰ ਸਾਹਮਣੇ ਲਿਆਉਣ ਵਾਸਤੇ ਸਾਨੂੰ ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ।